ਇੱਥੇ ਬੰਦਾ ਕੋਈ ਹੋਰ ਨਾ ਬੈਠਣ ਦਿਓ ਹੁਣ। ਹਾਂ, ਜੇ ਕੋਈ ਦਿੱਕਤ ਕਰੇ, ਮੈਂ ਹੋ ਰਿਹਾ ਕਰ ਦੂੰਗੇ।
ਭਜਨ ਮੰਡਲੀ ਹੈ।
ਲੱਗ ਜੂ, ਕੋਈ ਵੀ ਲੱਗ ਜੂ। ਆਪਣਾ ਹੀ ਹੈ, ਮੇਰਾ ਹੈ।
ਕਿੱਥੇ ਆ ਉਹ ਆਪਣਾ ਜਿਹਨੂੰ ਡਿਊਟੀ ਦਿੱਤੀ ਪਈ ਸੀ?
ਬਾਰੇ ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਭਗਵਾਨ ਵਾਲਮੀਕੀ ਪ੍ਰਗਟ ਪਾਵਨ ਦਿਵਸ ਦੀਆਂ ਲੱਖ ਲੱਖ ਵਧਾਈਆਂ ਸਾਰੇ ਦੇਸ਼ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਸਾਡੀ ਸਾਰੀ ਟੀਮ ਨੂੰ। ਸੋ ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਆ, ਬਹੁਤ ਵਧੀਆ ਤਰੀਕੇ ਨਾਲ ਸਾਰੀ ਸਵਾਰੀ ਕੱਢੀ ਜਾਂਦੀ ਆ। ਸਾਰੇ ਸ਼ਹਿਰ ਦੇ ਵਿੱਚ ਬਹੁਤ ਵੱਡਾ ਰੂਟ ਹੁੰਦਾ ਆ। ਇਹਨੂੰ ਬੜੀ ਸੋਚ ਸੰਭਾਲ ਨਾਲ ਲੈ ਕੇ ਆਉਣਾ ਪੈਂਦਾ ਅਤੇ ਲਿਜਾਣਾ ਵੀ ਪੈਂਦਾ ਆ। ਅਤੇ ਬਾਕੀ 7 ਤਰੀਕ ਨੂੰ ਬਾਬਾ ਜੀ ਦਾ ਪ੍ਰਗਟ ਦਿਵਸ ਬੜੀ ਧੂਮਧਾਮ ਨਾਲ ਬੋੜਾ ਗੇਟ ਵਾਲਮੀਕੀ ਮੰਦਿਰ ਵਿਖੇ ਮਨਾਇਆ ਜਾ ਰਿਹਾ। ਸੋ ਸਾਰਿਆਂ ਨੂੰ ਇਸ ਪਾਵਨ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਸਰ।
ਅੱਜ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਬੋੜਾ ਗੇਟ ਤੋਂ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਦੇਸ਼ ਵਾਸੀਆਂ ਨੂੰ ਅਤੇ ਨਗਰ ਨਿਵਾਸੀਆਂ ਨੂੰ ਇਸ ਪਾਵਨ ਅਵਸਰ ਦੇ ਉੱਤੇ ਲੱਖ ਲੱਖ ਮੁਬਾਰਕਾਂ ਦੇਣਾ ਚਾਹੁੰਦਾ ਜੀ। ਤੇ ਇਸ ਸ਼ੋਭਾ ਯਾਤਰਾ ਦਾ ਅੱਜ ਸ਼ੁਭ ਆਰੰਭ ਹੋਣ ਜਾ ਰਿਹਾ ਤੇ ਸਾਡੇ ਜਿਹੜੇ ਕੌਮ ਦੇ ਪ੍ਰਧਾਨ ਵਾਲਮੀਕੀ ਸਮਾਜ ਇੰਡੀਆ ਗੰਮੀ ਕਲਿਆਣ ਜੀ ਦੇ ਵੀ ਮੈਂ ਇਸ ਪਾਵਨ ਅਵਸਰ ਦੇ ਉੱਤੇ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇਹ ਸ਼ਹਿਰੀ ਪ੍ਰਧਾਨ ਦਾ ਅਹੁਦਾ ਬਖਸ਼ਿਆ। ਉਹਨਾਂ ਨੂੰ ਦਿਲੋਂ ਹੀ ਕੋਟੀ ਕੋਟੀ ਪ੍ਰਣਾਮ ਹੈ ਮੇਰਾ। ਤੇ ਸਾਰੀ ਜਨਤਾ ਨੂੰ ਇਹੀ ਮੈਸੇਜ ਆ ਕਿ ਭਗਵਾਨ ਵਾਲਮੀਕ ਜੀ ਦਾ ਜਨਮ ਦਿਹਾੜਾ ਬੜੀ ਹੀ ਧੂਮ-ਧਾਮ ਨਾਲ ਬੌੜਾ ਗੇਟ ਨਾਭਾ ਵਿਖੇ ਮਨਾਇਆ ਜਾ ਰਿਹਾ ਜੀ।